ਸੰਗਤ ਜੀ, ਅੱਜ ਅਸੀਂ ਉਸ ਸਫ਼ਰ ਦੀ ਗੱਲ ਕਰਨੀ ਹੈ ਜਿਸ ਸਫ਼ਰ ਲਈ ਅਸੀਂ ਇਸ ਦੁਨੀਆ ਵਿੱਚ ਆਏ ਹਾਂ। ਪਰ ਅਫਸੋਸ ਦੀ ਗੱਲ ਇਹ ਹੈ ਕਿ ਅਸੀਂ ਇਸ ਮਿੱਟੀ ਦੇ ਘਰ ਨੂੰ ਹੀ ਆਪਣਾ ਪੱਕਾ ਟਿਕਾਣਾ ਮੰਨ ਬੈਠੇ ਹਾਂ। ਜਦੋਂ ਮਨੁੱਖ ਜਨਮ ਲੈਂਦਾ ਹੈ ਤਾਂ ਉਹ ਮੁੱਠੀਆਂ ਬੰਦ ਕਰਕੇ ਆਉਂਦਾ ਹੈ, ਪਰ ਜਦੋਂ ਜਾਂਦਾ ਹੈ ਤਾਂ ਹੱਥ ਖਾਲੀ ਹੁੰਦੇ ਹਨ। ਇਹ ਸਰੀਰ ਜਿਸ ਨੂੰ ਅਸੀਂ ਮਲ-ਮਲ ਕੇ ਨਹਾਉਂਦੇ ਹਾਂ, ਸੋਹਣੇ ਕੱਪੜੇ ਪਾਉਂਦੇ ਹਾਂ, ਇਹ ਕੇਵਲ ਇੱਕ ਕਿਰਾਏ ਦਾ ਮਕਾਨ ਹੈ। ਅਸਲ ਵਸਨੀਕ ਤਾਂ ਇਸ ਦੇ ਅੰਦਰ ਬੈਠੀ ਰੂਹ ਹੈ, ਜੀਵਾਤਮਾ ਹੈ। ਜਦੋਂ ਘਰ ਦਾ ਮਾਲਕ ਸੁਨੇਹਾ ਭੇਜਦਾ ਹੈ ਤਾਂ ਇਹ ਮਕਾਨ ਖਾਲੀ ਕਰਨਾ ਹੀ ਪੈਂਦਾ ਹੈ, ਭਾਵੇਂ ਤੁਸੀਂ ਰਾਜੇ ਹੋਵੋ ਤੇ ਭਾਵੇਂ ਰੰਕ। ਅੱਜ ਦਾ ਵਿਸ਼ਾ ਬਹੁਤ ਗਹਿਰਾ ਹੈ, ਥੋੜ੍ਹਾ ਧਿਆਨ ਜੋੜਿਓ, ਕਿਉਂਕਿ ਇਹ ਗੱਲ ਸਰੀਰ ਦੀ ਨਹੀਂ, ਇਹ ਗੱਲ ਉਸ ਗੱਲ ਉਸ ਰੂਹ ਦੀ ਹੈ ਜਿਸ ਨੇ ਸਰੀਰ ਛੱਡਣ ਤੋਂ ਬਾਅਦ ਇੱਕ ਲੰਮਾ ਪੈਂਡਾ ਤੈਅ ਕਰਨਾ ਹੈ। ਜਦੋਂ ਅੰਤ ਸਮਾਂ ਆਉਂਦਾ ਹੈ, ਜਦੋਂ ਡਾਕਟਰ ਜਵਾਬ ਦੇ ਦਿੰਦੇ ਹਨ, ਰਿਸ਼ਤੇਦਾਰ ਰੋਣ ਲੱਗ ਪੈਂਦੇ ਹਨ, ਉਸ ਵੇਲੇ ਜੀਵ ਦੇ ਅੰਦਰ ਕੀ ਵਾਪਰਦਾ ਹੈ? ਗੁਰਮੁਖੋ, ਉਸ ਵੇਲੇ ਬਾਹਰਲੀਆਂ ਅੱਖਾਂ ਬੰਦ ਹੋ ਜਾਂਦੀਆਂ ਹਨ, ਪਰ ਅੰਦਰਲੀ ਅੱਖ ਖੁੱਲ੍ਹਣੀ ਸ਼ੁਰੂ ਹੁੰਦੀ ਹੈ। ਜਿਸ ਇਨਸਾਨ ਨੇ ਸਾਰੀ ਉਮਰ ਬਾਹਰ ਮੁਖੀ ਹੋ ਕੇ ਗੁਜ਼ਾਰੀ ਹੋਵੇ, ਜਿਸ ਨੇ ਕਦੇ ਅੰਦਰ ਝਾਤੀ ਨਾ ਮਾਰੀ ਹੋਵੇ, ਉਸ ਲਈ ਉਹ ਸਮਾਂ ਬਹੁਤ ਭਿਆਨਕ ਹੁੰਦਾ ਹੈ। ਉਸ ਨੂੰ ਚਾਰੇ ਪਾਸੇ ਹਨੇਰਾ ਦਿਖਾਈ ਦਿੰਦਾ ਹੈ, ਕਿਉਂਕਿ ਉਸਨੇ ਅੰਦਰ ਕਦੇ ਦੀਵਾ ਬਾਲਿਆ ਹੀ ਨਹੀਂ। ਪਰ ਜਿਸ ਜਗਿਆਸੂ ਨੇ, ਜਿਸ ਅਭਿਆਸੀ ਨੇ ਜਿਉਂਦੇ ਜੀ ਅਨਹਦ ਨਾਦ ਦੀ ਕਮਾਈ ਕੀਤੀ ਹੋਵੇ, ਉਸ ਲਈ ਮੌਤ ਕੋਈ ਡਰ ਨਹੀਂ, ਸਗੋਂ ਇੱਕ ਵਿਆਹ ਵਰਗਾ ਜਸ਼ਨ ਹੈ। ਜਦੋਂ ਪ੍ਰਾਣ ਸਰੀਰ ਵਿੱਚੋਂ ਸਿਮਟਣੇ ਸ਼ੁਰੂ ਹੁੰਦੇ ਹਨ ਤਾਂ ਪੈਰਾਂ ਤੋਂ ਲੈ ਕੇ ਨਾਭੀ ਤੱਕ ਅਤੇ ਨਾਭੀ ਤੋਂ ਲੈ ਕੇ ਹਿਰਦੇ ਤੱਕ ਸਰੀਰ ਸੁੰਨ ਹੋਣਾ ਸ਼ੁਰੂ ਹੋ ਜਾਂਦਾ ਹੈ।
ਇਹ ਸਾਰੀ ਚੇਤਨਾ, ਸਾਰੀ ਸੁਰਤ ਇਕੱਠੀ ਹੋ ਕੇ ਨੇਤਰਾਂ ਦੇ ਪਿੱਛੇ, ਜਿਸ ਨੂੰ ਅਸੀਂ ਤੀਸਰਾ ਤਿਲ ਜਾਂ ਸ਼ਿਵ ਨੇਤਰ ਕਹਿੰਦੇ ਹਾਂ, ਉੱਥੇ ਆਣ ਟਿਕਦੀ ਹੈ। ਇਹ ਉਹ ਮੁਕਾਮ ਹੈ ਜਿੱਥੋਂ ਰੂਹ ਨੇ ਸਰੀਰ ਛੱਡ ਕੇ ਅਗਲੇ ਮੰਡਲਾਂ ਵੱਲ ਚਾਲੇ ਪਾਉਣੇ ਹਨ। ਆਮ ਦੁਨਿਆਵੀ ਬੰਦਾ ਘਬਰਾਉਂਦਾ ਹੈ, ਉਸ ਨੂੰ ਆਪਣੇ ਪੁੱਤ ਧੀਆਂ, ਆਪਣੀ ਜ਼ਮੀਨ ਜਾਇਦਾਦ, ਆਪਣਾ ਬੈਂਕ ਬੈਲੈਂਸ ਚੇਤੇ ਆਉਂਦਾ ਹੈ। ਇਹ ਮੋਹ ਦੀਆਂ ਤੰਦਾਂ ਉਸ ਨੂੰ ਜਕੜਦੀਆਂ ਹਨ। ਪਰ ਗੁਰੂ ਦਾ ਪਿਆਰਾ, ਜਿਸ ਨੇ ਨਾਮ ਜਪਿਆ ਹੈ, ਉਹ ਇਸ ਵੇਲੇ ਸ਼ਾਂਤ ਹੁੰਦਾ ਹੈ। ਕਿਉਂ? ਕਿਉਂਕਿ ਉਸ ਨੂੰ ਅੰਦਰੋਂ ਇੱਕ ਆਵਾਜ਼ ਸੁਣਾਈ ਦੇ ਰਹੀ ਹੁੰਦੀ ਹੈ। ਉਹ ਆਵਾਜ਼ ਕੋਈ ਦੁਨਿਆਵੀ ਸਾਜ਼ਾਂ ਦੀ ਨਹੀਂ, ਉਹ ਅਨਹਦ ਨਾਦ ਹੈ। ਉਹ ਧੁਰ ਕੀ ਬਾਣੀ ਹੈ ਜੋ ਨਿਰੰਤਰ ਵੱਜ ਰਹੀ ਹੈ। ਸਾਧ ਸੰਗਤ ਜੀ, ਮੈਂ ਅਕਸਰ ਤੁਹਾਨੂੰ ਕਹਿੰਦਾ ਹਾਂ ਕਿ ਸਿਮਰਨ ਕਰੋ, ਧਿਆਨ ਲਗਾਓ। ਇਹ ਇਸ ਲਈ ਨਹੀਂ ਕਿ ਸਾਨੂੰ ਕੋਈ ਰਿੱਧੀਆਂ ਸਿੱਧੀਆਂ ਚਾਹੀਦੀਆਂ ਹਨ। ਇਹ ਇਸ ਲਈ ਹੈ ਤਾਂ ਜੋ ਅੰਤ ਸਮੇਂ ਜਦੋਂ ਸਭ ਕੁਝ ਹਨੇਰਾ ਹੋ ਜਾਵੇ ਤਾਂ ਇਹ ਸ਼ਬਦ ਦੀ ਆਵਾਜ਼ ਸਾਡੀ ਉਂਗਲ ਫੜ ਕੇ ਸਾਨੂੰ ਰਸਤਾ ਦਿਖਾਵੇ। ਇਹ ਅਨਹਦ ਸ਼ਬਦ ਹੀ ਉਹ ਰੱਸੀ ਹੈ ਜੋ ਪਰਮਾਤਮਾ ਨੇ ਧੁਰ ਦਰਗਾਹ ਤੋਂ ਹੇਠਾਂ ਸੁੱਟੀ ਹੋਈ ਹੈ, ਤਾਂ ਜੋ ਜੀਵ ਇਸ ਨੂੰ ਫੜ ਕੇ ਵਾਪਸ ਆਪਣੇ ਅਸਲੀ ਘਰ ਪਹੁੰਚ ਸਕੇ। ਜਦੋਂ ਰੂਹ ਸਰੀਰ ਦੀ ਕੈਦ ਵਿੱਚੋਂ ਆਜ਼ਾਦ ਹੁੰਦੀ ਹੈ ਤਾਂ ਉਹ ਬਿਲਕੁਲ ਉਵੇਂ ਮਹਿਸੂਸ ਕਰਦੀ ਹੈ ਜਿਵੇਂ ਕੋਈ ਪੰਛੀ ਪਿੰਜਰੇ ਵਿੱਚੋਂ ਨਿਕਲ ਕੇ ਖੁੱਲ੍ਹੇ ਅਸਮਾਨ ਵਿੱਚ ਉਡਾਰੀ ਮਾਰਦਾ ਹੈ।
ਜੇਕਰ ਜੀਵ ਨੇ ਕਮਾਈ ਨਹੀਂ ਕੀਤੀ ਤਾਂ ਉਹ ਭਟਕ ਜਾਂਦਾ ਹੈ। ਸਾਡੇ ਸ਼ਾਸਤਰਾਂ ਅਤੇ ਮਹਾਂਪੁਰਖਾਂ ਨੇ ਦੱਸਿਆ ਹੈ ਕਿ ਅੱਗੇ ਦਾ ਰਸਤਾ ਵਿਖੜਾ ਹੈ, ਘੁੱਪ ਹਨੇਰਾ ਹੈ, ਪਰ ਜਿਸ ਅਭਿਆਸੀ ਨੇ ਆਪਣੇ ਅੰਦਰ ਪੰਜ ਸ਼ਬਦ ਪ੍ਰਗਟ ਕਰ ਲਏ ਹਨ, ਉਸ ਲਈ ਉੱਥੇ ਚਾਨਣ ਹੀ ਚਾਨਣ ਹੈ। ਉਹ ਅਨਹਦ ਧੁਨੀਆਂ ਜੋ ਕਦੇ ਘੰਟੇ ਵਾਂਗ, ਕਦੇ ਸ਼ੰਖ ਵਾਂਗ, ਕਦੇ ਬੱਦਲਾਂ ਦੀ ਗਰਜ ਵਾਂਗ ਗੂੰਜਦੀਆਂ ਹਨ, ਉਹ ਰੂਹ ਦੀ ਅਗਵਾਈ ਕਰਦੀਆਂ ਹਨ। ਰੂਹ ਉਸ ਆਵਾਜ਼ ਦੇ ਪਿੱਛੇ ਪਿੱਛੇ ਖਿੱਚੀ ਤੁਰਦੀ ਜਾਂਦੀ ਹੈ, ਜਿਵੇਂ ਮੱਖੀ ਸ਼ਹਿਦ ਦੀ ਮਹਿਕ ਤੇ ਖਿੱਚੀ ਆਉਂਦੀ ਹੈ, ਉਵੇਂ ਹੀ ਆਤਮਾ ਉਸ ਪਰਮਾਤਮਾ ਦੇ ਨਾਮ ਦੀ ਮਿਠਾਸ, ਉਸ ਰਸ ਵਾਲੀ ਆਵਾਜ਼ ਦੇ ਪਿੱਛੇ ਮਸਤ ਹੋ ਕੇ ਤੁਰ ਪੈਂਦੀ ਹੈ। ਰਸਤੇ ਵਿੱਚ ਕਾਲ, ਮਾਇਆ ਦੇ ਜਾਲ ਅਤੇ ਜਮਦੂਤ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਨ, ਡਰਾਉਂਦੇ ਹਨ, ਪਰ ਜਿਸ ਦੇ ਸਿਰ ਤੇ ਗੁਰੂ ਦਾ ਹੱਥ ਹੈ ਅਤੇ ਕੰਨਾਂ ਵਿੱਚ ਨਾਮ ਦਾ ਰਸ ਹੈ, ਉਸ ਨੂੰ ਕੋਈ ਰੋਕ ਨਹੀਂ ਸਕਦਾ। ਉਹ ਬੇਗਮਪੁਰੇ ਦੇ ਵਾਸੀ ਬਣਨ ਜਾ ਰਿਹਾ ਹੁੰਦਾ ਹੈ। ਇਹ ਸਫ਼ਰ ਧਰਤੀ ਤੋਂ ਸ਼ੁਰੂ ਹੋ ਕੇ ਗਗਨ ਮੰਡਲ ਤੱਕ ਅਤੇ ਗਗਨ ਮੰਡਲ ਤੋਂ ਪਾਰ ਸੱਚਖੰਡ ਤੱਕ ਦਾ ਹੈ। ਸਾਧ ਸੰਗਤ ਜੀ, ਅਸੀਂ ਚੁਰਾਸੀ ਲੱਖ ਜੂਨਾਂ ਭੋਗ ਕੇ ਇਸ ਮਨੁੱਖਾ ਜਾਮੇ ਵਿੱਚ ਆਏ ਹਾਂ। ਇਹ ਸਰੀਰ ਇੱਕ ਅੱਡਾ ਹੈ ਜਿੱਥੋਂ ਅਸੀਂ ਗੱਡੀ ਫੜਨੀ ਹੈ। ਜੇ ਅਸੀਂ ਇੱਥੇ ਆ ਕੇ ਵੀ ਖਾਣ ਪੀਣ ਅਤੇ ਸੌਣ ਵਿੱਚ ਹੀ ਸਮਾਂ ਗੁਆ ਦਿੱਤਾ ਤਾਂ ਅਸੀਂ ਫਿਰ ਉਸੇ ਚੱਕਰ ਵਿੱਚ ਪੈ ਜਾਵਾਂਗੇ। ਆਤਮਾ ਦਾ ਅਸਲ ਘਰ ਇੱਥੇ ਨਹੀਂ ਹੈ। ਜਿਵੇਂ ਇੱਕ ਮੁਸਾਫਰ ਸਰਾਂ ਵਿੱਚ ਰਾਤ ਕੱਟਦਾ ਹੈ, ਅਸੀਂ ਵੀ ਇੱਥੇ ਰਾਤ ਕੱਟਣ ਆਏ ਹਾਂ। ਸਵੇਰ ਹੁੰਦਿਆਂ ਹੀ ਕੂਚ ਕਰ ਜਾਣਾ ਹੈ। ਪਰ ਜਿਹੜਾ ਇਨਸਾਨ ਸਾਰੀ ਰਾਤ ਜਾਗਦਾ ਰਿਹਾ, ਨਾਮ ਜਪਦਾ ਰਿਹਾ, ਅਨਹਦ ਸ਼ਬਦ ਨੂੰ ਸੁਣਨ ਦਾ ਅਭਿਆਸ ਕਰਦਾ ਰਿਹਾ, ਉਸ ਦਾ ਸਵੇਰਾ ਸੁਹਾਵਣਾ ਹੁੰਦਾ ਹੈ।
ਦਸਮ ਦਵਾਰ, ਜੋ ਸਾਡੇ ਸਿਰ ਦੇ ਉੱਪਰਲੇ ਹਿੱਸੇ ਵਿੱਚ ਗੁਪਤ ਰੂਪ ਵਿੱਚ ਮੌਜੂਦ ਹੈ, ਇਹ ਰੂਹ ਦੇ ਨਿਕਲਣ ਦਾ ਸ਼ਾਹੀ ਦਰਵਾਜ਼ਾ ਹੈ। ਆਮ ਦੁਨਿਆਵੀ ਲੋਕਾਂ ਦੇ ਪ੍ਰਾਣ ਹੇਠਲੇ ਨੌ ਦਰਵਾਜ਼ਿਆਂ ਵਿੱਚੋਂ ਨਿਕਲਦੇ ਹਨ, ਜਿਸ ਕਾਰਨ ਉਹਨਾਂ ਨੂੰ ਫੇਰ ਜਨਮ ਮਰਨ ਦੇ ਗੇਰ ਵਿੱਚ ਪੈਣਾ ਪੈਂਦਾ ਹੈ। ਪਰ ਗੁਰਮੁਖ ਅਭਿਆਸੀ ਜਨ ਆਪਣੇ ਪ੍ਰਾਣਾਂ ਨੂੰ ਸਮੇਟ ਕੇ ਦਸਵੇਂ ਦਵਾਰ ਰਾਹੀਂ ਸਰੀਰ ਤਿਆਗਦੇ ਹਨ। ਜਦੋਂ ਰੂਹ ਦਸਮ ਦਵਾਰ ਵਿੱਚੋਂ ਨਿਕਲਦੀ ਹੈ ਤਾਂ ਅੱਗੇ ਸਮਰੱਥ ਗੁਰੂ ਆਪ ਬਾਹਾਂ ਫੈਲਾ ਕੇ ਖੜ੍ਹਾ ਹੁੰਦਾ ਹੈ। ਉੱਥੇ ਫੇਰ ਧਰਮਰਾਜ ਦਾ ਕੋਈ ਲੇਖਾ ਜੋਖਾ ਨਹੀਂ ਰਹਿੰਦਾ, ਉੱਥੇ ਕੋਈ ਸਵਾਲ ਜਵਾਬ ਨਹੀਂ ਹੁੰਦੇ, ਕਿਉਂਕਿ ਉਸ ਰੂਹ ਨੇ ਪਹਿਲਾਂ ਹੀ ਆਪਣਾ ਆਪ ਗੁਰੂ ਨੂੰ ਸੌਂਪ ਦਿੱਤਾ ਸੀ। ਇਸ ਲਈ ਭਾਈ, ਇਹ ਸਫ਼ਰ ਅੱਜ ਤੋਂ ਹੀ ਸ਼ੁਰੂ ਕਰਨਾ ਪਵੇਗਾ। ਮੌਤ ਦਾ ਇੰਤਜ਼ਾਰ ਨਾ ਕਰੋ ਕਿ ਜਦੋਂ ਬੁਢੇਪਾ ਆਵੇਗਾ ਤਦ ਨਾਮ ਜਪਾਂਗੇ। ਕੀ ਪਤਾ ਅਗਲਾ ਸਾਹ ਆਵੇ ਜਾਂ ਨਾ ਆਵੇ। ਅੱਜ ਹੀ, ਹੁਣੇ ਹੀ ਆਪਣੀ ਸੁਰਤ ਨੂੰ ਬਾਹਰਲੀਆਂ ਆਵਾਜ਼ਾਂ ਤੋਂ ਹਟਾ ਕੇ ਅੰਦਰਲੀ ਆਵਾਜ਼ ਨਾਲ ਜੋੜੋ। ਜਦੋਂ ਤੁਸੀਂ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਅੰਦਰ ਝਾਤੀ ਮਾਰੋਗੇ ਤਾਂ ਪਹਿਲਾਂ ਹਨੇਰਾ ਦਿਸੇਗਾ, ਫਿਰ ਥੋੜ੍ਹਾ ਚਾਨਣ ਹੋਵੇਗਾ ਅਤੇ ਫਿਰ ਉਹ ਮਿੱਠੀ ਧੁਨ ਸੁਣਾਈ ਦੇਵੇਗੀ ਜੋ ਤੁਹਾਨੂੰ ਆਪਣੇ ਅਸਲ ਘਰ ਦੀ ਯਾਦ ਦਿਵਾਏਗੀ। ਇਹ ਅਨਹਦ ਨਾਦ ਹੀ ਪਰਮਾਤਮਾ ਦੀ ਬੋਲੀ ਹੈ। ਜਦੋਂ ਰੂਹ ਇਸ ਬੋਲੀ ਨੂੰ ਸਮਝ ਲੈਂਦੀ ਹੈ ਤਾਂ ਉਹ ਮਾਇਆ ਦੇ ਸ਼ੋਰ ਸ਼ਰਾਬੇ ਤੋਂ ਦੂਰ ਹੋ ਜਾਂਦੀ ਹੈ। ਫਿਰ ਸਰੀਰ ਛੁੱਟਣ ਦਾ ਦੁੱਖ ਨਹੀਂ ਹੁੰਦਾ, ਸਗੋਂ ਪ੍ਰੀਤਮ ਨੂੰ ਮਿਲਣ ਦਾ ਚਾਅ ਹੁੰਦਾ ਹੈ। ਜਿਵੇਂ ਪਾਣੀ ਦੀ ਬੂੰਦ ਸਮੁੰਦਰ ਵਿੱਚ ਮਿਲ ਕੇ ਸਮੁੰਦਰ ਹੋ ਦੋ ਜਾਂਦੀ ਹੈ, ਉਵੇਂ ਹੀ ਆਤਮਾ ਉਸ ਪਰਮ ਜੋਤ ਵਿੱਚ ਮਿਲ ਕੇ ਜੋਤੀ ਜੋਤ ਰਲੀ ਹੋ ਜਾਂਦੀ ਹੈ।
ਇਹੀ ਸਾਡੇ ਜੀਵਨ ਦਾ ਮਕਸਦ ਹੈ। ਇਹੀ ਰੂਹ ਦਾ ਅੰਤਿਮ ਪੜਾਅ ਹੈ।